ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਅਮ੍ਰਿਤਪਾਲ ਸਿੰਘ ਦੇ ਉੱਪਰ ਗੱਲ ਕਰਨੀ ਬਹੁਤ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਅਮ੍ਰਿਤਪਾਲ ਸਿੰਘ ਦੇ ਉੱਪਰ 1 ਸਾਲ ਦੇ ਲਈ ਹੋਰ ਜੋ ਹੈ NSA ਵਧਾ ਦਿੱਤਾ ਗਿਆ। ਅਸੀਂ ਸਾਰੇ ਹੀ ਹੁਣ ਜਾਣ ਚੁੱਕੇ ਹਾਂ ਇਸ ਖਬਰ ਨੂੰ। ਸਿਆਸੀ ਕੜਮਾਸ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਜ਼ਰ ਆ ਰਿਹਾ ਹੈ। ਸੋ ਗੱਲ ਜੇਕਰ ਅਸੀਂ ਕਰੀਏ 5 ਮੈਂਬਰੀ ਕਮੇਟੀ ਦੀ, ਤਾਂ ਉਹਨਾਂ ਨੇ ਡਟ ਕੇ ਅਮ੍ਰਿਤਪਾਲ ਸਿੰਘ ਨਾਲ ਖੜੇ ਜੋ ਹੈ ਨਜ਼ਰ ਆ ਰਹੇ ਨੇ। ਪਰ ਉੱਥੇ ਹੀ ਆਪਾਂ ਗੱਲ ਕਰੀਏ ਦੂਸਰੇ ਪਾਸੇ ਐਸਜੀਪੀਸੀ ਦੀ, ਕਿਉਂਕਿ ਕੋਈ ਸਮਾਂ ਸੀ ਜਦੋਂ ਐਸਜੀਪੀਸੀ ਨੇ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਵੀ ਕੀਤੀ ਸੀ। ਮੌਜੂਦਾ ਸਥਿਤੀ ਦੇ ਉੱਪਰ ਵੀ ਗੱਲ ਕਰਾਂਗੇ ਕਿ ਅੱਜ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਜਾਂ ਐਸਜੀਪੀਸੀ ਹੈ ਉਹ ਅਮ੍ਰਿਤਪਾਲ ਸਿੰਘ ਦੇ ਨਾਲ ਡਟੇਗੀ। ਅੱਜ ਦੀਆਂ ਪੋਲੀਟੀਕਲ ਸਥਿਤੀਆਂ ਨੂੰ ਵੇਖੀਏ ਤਾਂ ਕੀ ਨਜ਼ਰ ਆ ਰਿਹਾ ਹੈ? sukhbir singh badal ਦਾ ਸਟੈਂਡ ਕੀ ਰਹਿ ਸਕਦਾ ਹੈ? ਇਹ ਵੀ ਇੱਕ ਵੱਡਾ ਸਵਾਲ ਇਸ ਮੁੱਦੇ ਨਾਲ ਜ਼ਰੂਰ ਜੁੜਿਆ ਹੋਇਆ ਹੈ। ਸੋ ਪੂਰੀ ਸਥਿਤੀ ਜਿਹੜੀ ਅਮ੍ਰਿਤਪਾਲ ਸਿੰਘ ਦੇ ਆਲੇ ਦੁਆਲੇ ਘੁੰਮ ਰਹੀ ਹੈ, ਜ਼ਰੂਰ ਇਸ ਪੂਰੀ ਸਥਿਤੀ ਦਾ ਵਿਸ਼ਲੇਸ਼ਣ ਕਰਿਓ।
ਹਰਜੋਤ ਜੀ, ਸਿਆਸੀ ਤੌਰ ਤੇ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਇਹ ਮਾਮਲਾ ਪੂਰੀ ਤਰ੍ਹਾਂ ਨਾਲ ਉਭਾਰ ਲੈ ਚੁੱਕਿਆ ਹੈ। ਅਮ੍ਰਿਤਪਾਲ ਸਿੰਘ ਹੁਣਾਂ ਦੇ ਉੱਤੇ 1 ਸਾਲ ਦੇ ਲਈ ਨੈਸ਼ਨਲ ਸਿਕਿਉਰਿਟੀ ਐਕਟ ਵਧਾ ਦਿੱਤਾ ਗਿਆ ਹੈ। ਦੇਖੋ, 23 ਅਪ੍ਰੈਲ ਤੋਂ ਬਾਅਦ ਅਗਲੇ 1 ਸਾਲ ਲਈ ਉਹਨਾਂ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਗੂ ਰਹੇਗਾ। ਸੋ ਇਹਦੇ ਬਾਰੇ ਜਿਹੜੇ ਆਰਡਰ ਨੇ, ਜਿਹੜੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਜਾਰੀ ਕਰ ਦਿੱਤੇ ਗਏ ਨੇ। ਔਰ ਜਦੋਂ ਪੰਜਾਬ ਦੇ ਗ੍ਰਹਿ ਮੰਤਰਾਲੇ ਨੇ ਇਹ ਅਧਿਕਾਰ ਦਿੱਤਾ ਪੁਲਿਸ ਕਮਿਸ਼ਨਰ ਨੂੰ ਔਰ ਪੁਲਿਸ ਐਸਐਸਪੀ ਨੂੰ ਔਰ ਡਿਪਟੀ ਮੈਜਿਸਟ੍ਰੇਟ ਨੂੰ ਇਹਦੇ ਤੇ ਫੈਸਲਾ ਕਰਨ ਦਾ, ਤੇ ਜਿਹੜੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਅੰਮ੍ਰਿਤਸਰ ਦੇ, ਜਿਹੜੇ ਆਈਏਐਸ ਨੇ, ਡੀਸੀ ਨੇ, ਉਹਨਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਨੇ ਸਾਰੇ ਡਾਕੂਮੈਂਟ ਦੇਖੇ ਨੇ ਅਮ੍ਰਿਤਪਾਲ ਸਿੰਘ ਨਾਲ ਸੰਬੰਧਿਤ ਜਿਹੜੇ, ਔਰ ਜਿਹੜੇ ਆਡੀਓ ਕਲਿੱਪ ਨੇ, ਬਹੁਤ ਗਹਿਰਾਈ ਦੇ ਨਾਲ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਦੇਖਿਆ ਔਰ ਉਹ ਇਸ ਓਪੀਨੀਅਨ ਤੇ ਪਹੁੰਚੇ ਨੇ ਕਿ ਅਮ੍ਰਿਤਪਾਲ ਸਿੰਘ ਨੂੰ ਅਗਰ ਡਿਟੇਨ ਨਾ, ਅਗਰ ਡਿਟੈਂਸ਼ਨ ਰੱਦ ਕੀਤੀ ਜਾਂਦੀ ਹੈ ਜਾਂ ਅਮ੍ਰਿਤਪਾਲ ਸਿੰਘ ਅਗਰ ਫ੍ਰੀ ਕੀਤੇ ਜਾਂਦੇ ਨੇ, ਤੇ ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਪਬਲਿਕ ਆਰਡਰ ਹੈ ਜਾਂ ਲਾਅ ਐਂਡ ਆਰਡਰ ਹੈ, ਇਹਨਾਂ ਸਥਿਤੀਆਂ ਦੇ ਲਈ ਗੱਲ ਚੁਣੌਤੀਪੂਰਨ ਬਣ ਸਕਦੀ ਹੈ, ਜਿਹੜਾ ਉਹਨਾਂ ਦਾ ਭਾਵ ਸੀ ਡਿਪਟੀ ਕਮਿਸ਼ਨਰ ਦਾ। ਸੋ ਕਿਉਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹਦੇ ਨਾਲ ਰਿਲੇਟਡ ਜਿਹੜਾ ਪ੍ਰਪੋਜ਼ਲ ਆਇਆ ਸੀ ਅੰਮ੍ਰਿਤਸਰ ਦੇ ਐਸਐਸਪੀ ਰੂਰਲ ਵੱਲੋਂ ਕਿ ਡਿਟੈਂਸ਼ਨ ਦੇ ਉੱਤੇ ਜਿਹੜੇ ਨੇ ਫਰੈਸ਼ ਆਰਡਰ ਪਾਸ ਕੀਤੇ ਜਾਣ, ਸੋ ਉਹ ਕਹਿੰਦੇ ਰਿਕਾਰਡਡ ਮਟੀਰੀਅਲ ਔਰ ਸਾਰਾ ਰਿਕਾਰਡ ਹੈ ਜਿਹੜਾ ਉਹ ਚੈੱਕ ਕੀਤਾ, ਡਾਕੂਮੈਂਟਸ ਚੈੱਕ ਕੀਤੇ, ਆਡੀਓ ਕਲਿੱਪਸ ਵਗੈਰਾ, ਤੇ ਉਹਨਾਂ ਨੇ ਉਸ ਤੋਂ ਬਾਅਦ ਇਹ ਤੈਅ ਕੀਤਾ ਕਿ 1 ਸਾਲ ਦੇ ਲਈ ਉਹਨਾਂ ਦਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਡਿਟੈਂਸ਼ਨ ਹੈ, ਉਹਨੂੰ ਵਧਾ ਦਿੱਤਾ ਗਿਆ। ਸੋ ਉਹਦਾ ਆਰਡਰ ਪਾਸ ਕਰ ਦਿੱਤਾ ਗਿਆ। ਸੋ ਹੁਣ ਅਗਲੇ 1 ਸਾਲ ਦੇ ਲਈ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੀ ਰਹਿਣਗੇ ਅਮ੍ਰਿਤਪਾਲ ਸਿੰਘ। ਹਾਲਾਂਕਿ ਭਾਰਤ ਸਰਕਾਰ ਚਾਹਵੇ ਤੇ ਉਹਨਾਂ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਵੀ ਸ਼ਿਫਟ ਕਰ ਸਕਦੀ ਹੈ, ਪਰ ਇਹ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਗ੍ਰਹਿ ਮੰਤਰਾਲਾ ਕੇਂਦਰ ਦਾ ਔਰ punjab ਦਾ ਇਹਦੇ ਤੇ ਜ਼ਿਆਦਾ ਫੈਸਲੇ ਲੈ ਸਕਦੇ ਨੇ। ਹੁਣ ਸਵਾਲ ਇਹ ਹੈ ਕਿ ਅਮ੍ਰਿਤਪਾਲ ਸਿੰਘ ਦੇ ਬਾਕੀ ਸਾਥੀ ਜਿਹੜੇ ਨੇ, ਉਹਨਾਂ ਨੂੰ ਤਾਂ ਲਗਭਗ punjab ਭੇਜਿਆ ਗਿਆ, ਜਿਹੜਾ ਅਜਨਾਲੇ ਵਾਲਾ ਮਾਮਲਾ ਸੀ ਉਹਦੇ ਤਹਿਤ ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਉਹ ਕੋਰਟ ਕਚਹਿਰੀਆਂ ਦੇ ਵਿੱਚ ਆਪਣਾ ਜਿਹੜੇ ਅਦਾਲਤੀ ਕਾਰਵਾਈ ਦੇ ਵਿੱਚ ਨੇ ਉਹ ਰੁੱਝੇ ਹੋਏ ਨੇ ਔਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਵੀ ਨੇ ਹਜੇ ਲਗਭਗ ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਅਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਸੀ। ਅਮ੍ਰਿਤਪਾਲ ਨੂੰ ਉੱਥੇ 1 ਸਾਲ ਦੇ ਲਈ ਹੋਰ ਰੱਖਿਆ ਗਿਆ। ਦੇਖੋ, ਇਹਦੇ ਪਿੱਛੇ ਸਪਸ਼ਟ ਵਿਰੋਧ ਆ ਗਿਆ। ਪੰਜ ਮੈਂਬਰੀ ਕਮੇਟੀ ਨੇ ਸਭ ਤੋਂ ਪਹਿਲਾਂ ਵਿਰੋਧ ਕੀਤਾ। ਪੰਜ ਮੈਂਬਰੀ ਕਮੇਟੀ ਵੱਲੋਂ ਬਕਾਇਦਾ ਇੱਕ ਬਿਆਨ ਜਾਰੀ ਕੀਤਾ ਗਿਆ। ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਇਹਨਾਂ ਸਾਰਿਆਂ ਦੇ ਨਾਂ ਹੇਠ ਜਿਹੜਾ ਬਿਆਨ ਜਾਰੀ ਹੋਇਆ ਹੈ, ਉਹ ਸਾਫ਼ ਤੌਰ ਤੇ ਕਹਿੰਦੇ ਨੇ ਕਿ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਸਮੇਂ-ਸਮੇਂ ਦੀਆਂ ਕੇਂਦਰ ਦੀਆਂ ਸਰਕਾਰਾਂ ਇਸ ਤਰ੍ਹਾਂ ਦਾ ਰਵੱਈਆ ਵਰਤਦੀਆਂ ਰਹੀਆਂ ਨੇ ਔਰ ਉਹਨਾਂ ਨੇ ਮੌਜੂਦਾ ਕੇਂਦਰ ਸਰਕਾਰ ਤੇ ਵੀ ਨਾਖੁਸ਼ੀ ਪ੍ਰਗਟ ਕੀਤੀ, ਨਾਰਾਜ਼ਗੀ ਪ੍ਰਗਟ ਕੀਤੀ ਔਰ ਮੰਗ ਕੀਤੀ ਹੈ ਕਿ ਅਮ੍ਰਿਤਪਾਲ ਸਿੰਘ ਨੂੰ NSA ਉਹਨਾਂ ਦੀ ਹਟਾਈ ਜਾਣੀ ਚਾਹੀਦੀ ਹੈ ਤੇ ਅਮ੍ਰਿਤਪਾਲ ਨੂੰ punjab ਦੀਆਂ ਜੇਲ੍ਹ ਦੇ ਵਿੱਚ, punjab ਦੀ ਜੇਲ੍ਹ 'ਚ ਭੇਜਿਆ ਜਾਣਾ ਚਾਹੀਦਾ ਤਾਂ ਕਿ ਜਿਹੜੇ ਦੂਸਰੇ ਉਹਨਾਂ ਤੇ ਮਾਮਲੇ ਨੇ ਉਹ ਅਦਾਲਤਾਂ ਦੇ ਵਿੱਚ ਉਹਨਾਂ ਨੂੰ ਭੁਗਤਣ। ਹੁਣ ਹਲਕਾ ਖਡੂਰ ਸਾਹਿਬ ਦਾ ਮੈਂਬਰ ਪਾਰਲੀਮੈਂਟ ਹੈ ਅਮ੍ਰਿਤਪਾਲ ਸਿੰਘ। ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਗੱਲਾਂ ਸਾਡੀ ਸੁਪਰੀਮ ਕੋਰਟ ਵੱਲੋਂ ਵੀ ਕਹੀ ਜਾਂਦੀਆਂ ਨੇ। ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੇ ਇੱਕ ਜੱਜ ਨੇ ਜਿਹੜੀ ਗੱਲ ਕੀਤੀ ਹੈ ਕਿ ਰਾਸ਼ਟਰਪਤੀ ਵੀ ਸੂਬਿਆਂ ਨਾਲ ਸੰਬੰਧਿਤ ਜਿਹੜੇ ਬਿੱਲ ਨੇ ਉਹਨਾਂ ਨੂੰ 3 ਕੁ ਮਹੀਨਿਆਂ ਦੇ ਵਿੱਚ ਨਿਪਟਾਰਾ ਕਰਨ, ਇਸ ਤਰੀਕੇ ਦੀ ਭਾਵਨਾ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਕਿਉਂਕਿ ਬਹੁਤ ਸਾਰੇ ਬਿੱਲ ਰਾਸ਼ਟਰਪਤੀ ਕੋਲੇ ਪੈਂਡਿੰਗ ਰਹਿੰਦੇ ਨੇ। ਔਰ ਜਿਹੜੇ ਸਾਡੇ ਭਾਰਤ ਦੇ ਉਪ ਰਾਸ਼ਟਰਪਤੀ ਨੇ ਔਰ ਜਿਹੜੇ ਰਾਜ ਸਭਾ ਦੇ ਵਿੱਚ ਵੀ ਚੇਅਰਪਰਸਨ ਨੇ ਮਿਸਟਰ ਧਨਖੜ, ਜਿਹੜੇ ਬੜੇ ਸੀਨੀਅਰ ਵਕੀਲ ਵੀ ਨੇ, ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਨੇ, ਉਹਨਾਂ ਨੇ ਨਾਖੁਸ਼ੀ ਪ੍ਰਗਟ ਕੀਤੀ ਹੈ ਕਿ ਸੁਪਰੀਮ ਕੋਰਟ ਜਿਹੜਾ ਨਿਆਂਪਾਲਿਕਾ ਹੈ ਉਹ ਇਸ ਵਿਵਸਥਾ ਤੇ ਕੋਈ ਵੀ ਟਿੱਪਣੀ ਕਰਨ ਤੋਂ ਪਹਿਲਾਂ ਬਹੁਤ ਗੰਭੀਰਤਾ ਦੇ ਨਾਲ ਚੀਜ਼ਾਂ ਨੂੰ ਸਮਝੇ। ਉਹਨਾਂ ਦਾ ਭਾਵ ਸੀ ਕਿ ਇਹ ਕਾਰਜਪਾਲਿਕਾ ਦਾ ਕੰਮ ਹੈ, ਇਹ ਪਾਰਲੀਮੈਂਟ ਦਾ ਕੰਮ ਹੈ ਜਾਂ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਨੂੰ ਵਿਚਾਰਨ ਦੀ ਲੋੜ ਹੈ। ਇੱਕ ਤਰੀਕੇ ਨਾਲ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਨਾਖੁਸ਼ ਰਹੇ।
ਪਰ ਮੇਰਾ ਇਹ ਮੰਨਣਾ ਹੈ ਕਿ ਜਿਸ ਤਰੀਕੇ ਦੇ ਨਾਲ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਅਮ੍ਰਿਤਪਾਲ singh ਵਰਗੇ ਜਿਹੜੇ ਮੈਂਬਰ ਨੇ, ਇਨਮੇਟਸ ਨੇ ਜੇਲ੍ਹਾਂ ਦੇ, ਜਦੋਂ ਉਹ ਲੋਕ ਸਭਾ ਦੇ ਮੈਂਬਰ ਚੁਣੇ ਗਏ ਤੇ ਫਿਰ ਉਹਨਾਂ ਨੂੰ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਕਿਉਂ ਨਹੀਂ? ਹਲਕਾ ਖਡੂਰ ਸਾਹਿਬ 10-12 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ ਅਮ੍ਰਿਤਪਾਲ singh. ਅਗਰ ਭਾਰਤ ਦਾ ਸੰਵਿਧਾਨ, ਭਾਰਤ ਦਾ ਕਾਨੂੰਨ ਇਹ ਇਜਾਜ਼ਤ ਦਿੰਦਾ ਹੈ ਕਿ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਰਹਿ ਕੇ ਚੋਣ ਲੜ ਸਕਦਾ ਹੈ, ਤੇ ਫਿਰ ਸੁਪਰੀਮ ਕੋਰਟ ਨੂੰ ਇਸ ਮਾਮਲੇ 'ਚ ਧਿਆਨ ਦੇਣ ਦੀ ਲੋੜ ਹੈ ਕਿ ਕੋਈ ਵਿਅਕਤੀ ਅਗਰ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਜੇਲ੍ਹ 'ਚ ਬਹਿ ਕੇ ਚੋਣ ਲੜਦਾ ਹੈ ਤੇ ਜਿੱਤ ਜਾਂਦਾ ਹੈ, ਤੇ ਘੱਟੋ ਘੱਟ ਜਿੰਨੀ ਦੇਰ ਪਾਰਲੀਮੈਂਟ ਦਾ ਸੈਸ਼ਨ ਹੈ, ਉਹ ਵਿਅਕਤੀ, ਉਹ ਐਮਪੀ, ਉਹ ਆਪਣੇ ਲੋਕਾਂ ਦੀ ਨੁਮਾਇੰਦਗੀ ਕਰੇ ਪਾਰਲੀਮੈਂਟ 'ਚ ਜਾ ਕੇ। ਸੁਪਰੀਮ ਕੋਰਟ ਨੂੰ ਇਸ ਪਾਸੇ ਵੀ ਸੋਚਣ ਦੀ ਲੋੜ ਹੈ। ਸੋ ਸਾਡੇ ਮੁਲਕ ਦੇ ਵਿੱਚ ਕਈ ਵਾਰੀ ਜਿਵੇਂ ਸੁਪਰੀਮ ਕੋਰਟ ਨੇ ਬਿਆਨ ਦਿੱਤਾ ਤੇ ਓਪੀ ਧਨਖੜ ਸਾਹਿਬ ਨਾਰਾਜ਼ ਹੋ ਗਏ, ਪਰ ਬਹੁਤ ਸਾਰੇ ਇਹੋ ਜਿਹੇ ਵਿਸ਼ੇ ਨੇ ਜਿਹੜੇ ਨਹੀਂ ਸੁਣੇ ਜਾਂਦੇ, ਵਿਚਾਰੇ ਜਾਂਦੇ। ਹੁਣ ਸੁਪਰੀਮ ਕੋਰਟ ਨੂੰ ਇਸ ਪਾਸੇ ਮੈਨੂੰ ਲੱਗਦਾ ਧਿਆਨ ਦੇਣ ਦੀ ਲੋੜ ਹੈ, ਭਾਵੇਂ ਕੋਈ ਕਨਸਟੀਟਿਊਸ਼ਨਲ ਬੈਂਚ ਬਣਾਉਣਾ ਪੈ ਜੇ ਸੁਪਰੀਮ ਕੋਰਟ ਨੂੰ। ਔਰ ਅਗਰ ਸੁਪਰੀਮ ਕੋਰਟ ਦੇ ਜੱਜ ਇਹ ਓਪੀਨੀਅਨ ਰੱਖਦੇ ਨੇ ਕਿ ਰਾਸ਼ਟਰਪਤੀ ਵੀ 3 ਮਹੀਨਿਆਂ ਦੇ ਵਿੱਚ ਵਿੱਚ ਬਿੱਲ ਨਾ ਰੋਕਣ ਕਿਸੇ ਸੂਬੇ ਦੀ ਅਸੈਂਬਲੀ ਦਾ, ਤੇ ਫਿਰ ਇਹ ਵੀ ਬੜਾ ਜ਼ਰੂਰੀ ਹੈ ਕਿ ਸੁਪਰੀਮ ਕੋਰਟ ਇਸ ਪਾਸੇ ਵੀ ਰਿਫਾਰਮਸ ਕਰੇ ਕਿ ਅੱਜ ਤੱਕ 1984 ਦੇ ਕੇਸ ਨਹੀਂ ਡਿਸਾਈਡ ਹੋਏ, ਮੁਕੰਮਲ ਤੌਰ ਤੇ 84 ਦੇ ਮਾਮਲੇ ਨਹੀਂ ਖਤਮ ਕੀਤੇ ਗਏ, 84 ਦੇ ਕਤਲੇਆਮ ਦੇ ਮਾਮਲੇ ਦੇ ਵਿੱਚ ਸਾਡੇ ਮੁਲਕ 'ਚ ਇੱਕ ਵੀ ਵਿਅਕਤੀ ਨੂੰ ਫਾਂਸੀ ਨਹੀਂ ਹੋਈ ਅੱਜ ਤੱਕ। ਤੇ ਸੁਪਰੀਮ ਕੋਰਟ ਇਹ ਵੀ ਹੱਦਾਂ ਬੰਨੇ ਤੈਅ ਕਰੇ ਕਿ ਜਿਹੜਾ ਜਸਟਿਸ ਸਿਸਟਮ ਹੈ ਉਹ ਡਿਲੀਵਰ ਹੋਏਗਾ, ਔਰ ਜਿਹੜਾ ਜਸਟਿਸ ਹੈ ਉਹਦੇ ਨਾਲ ਜਿਹੜੇ ਲੋਕ ਪੀੜਤ ਨੇ ਉਹਨਾਂ ਦੀਆਂ ਭਾਵਨਾਵਾਂ ਸਹਿਮਤ ਹੋਣ ਕਿ ਹਾਂ, ਉਹਨਾਂ ਨਾਲ ਇਨਸਾਫ ਹੋਇਆ। ਸੋ 84 ਦੇ ਮਾਮਲੇ ਦੇ ਵਿੱਚ ਅੱਜ ਵੀ ਇਨਸਾਫ ਹੋਇਆ, ਕੋਈ ਵੀ ਧਿਰ ਮੰਨਣ ਨੂੰ ਤਿਆਰ ਨਹੀਂ। ਸੋ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਵੀ ਸੁਪਰੀਮ ਕੋਰਟ ਨੂੰ ਧਿਆਨ ਦੇਣ ਦੀ ਲੋੜ ਹੈ। ਮੈਂ ਵਾਪਸ ਅਮ੍ਰਿਤਪਾਲ singh ਤੇ ਮੁੜਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਵਧਾਉਣ ਤੋਂ ਬਾਅਦ ਸਖਤ ਪ੍ਰਤੀਕਰਮ ਆਏ ਨੇ। ਅਮ੍ਰਿਤਪਾਲ singh ਦੇ ਪਰਿਵਾਰ ਵੱਲੋਂ ਵੀ ਨਾਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਔਰ ਉਹ ਸੂਬੇ ਦੀ ਸਰਕਾਰ ਔਰ ਕੇਂਦਰ ਦੀ ਸਰਕਾਰ ਦੋਵਾਂ ਤੋਂ ਹੀ ਨਾਖੁਸ਼ ਨੇ। 5 ਮੈਂਬਰੀ ਕਮੇਟੀ ਨੇ ਪਹਿਲਾਂ ਹੀ ਨਾਖੁਸ਼ੀ ਦਾ ਪ੍ਰਗਟਾਵਾ ਕੀਤਾ। ਹੁਣ ਸਵਾਲ ਇਹ ਆ ਗਿਆ ਕਿ ਹਰਜਿੰਦਰ singh ਧਾਮੀ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਕਿਸੇ ਵੇਲੇ ਇਹਨਾਂ ਨੇ ਗੱਲਾਂ ਕੀਤੀਆਂ ਕਿ ਅਸੀਂ ਚਾਹੁੰਦੇ ਹਾਂ ਕਿ ਰਿਹਾਈ ਹੋਵੇ ਅਮ੍ਰਿਤਪਾਲ singh ਦੀ, ਪਰ ਜਦੋਂ ਪਾਰਲੀਮੈਂਟ ਦੀ ਚੋਣ ਆਈ ਤੇ shiromani akali dal ਨੇ ਅਮ੍ਰਿਤਪਾਲ singh ਦੇ ਸਾਹਮਣੇ ਉਮੀਦਵਾਰ ਖੜ੍ਹਾ ਕੀਤਾ ਔਰ ਜਿਹੜੇ 5 ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਵਿੱਚੋਂ ਖਾਸ ਤੌਰ ਤੇ ਮੈਂ ਜੇ ਮਨਪ੍ਰੀਤ ਇਆਲੀ ਦਾ ਜ਼ਿਕਰ ਕਰਾਂ, ਮਨਪ੍ਰੀਤ ਇਆਲੀ ਨੇ ਉਸ ਵੇਲੇ, ਮਨਪ੍ਰੀਤ ਇਆਲੀ ਤੋਂ ਇਲਾਵਾ ਵੀ ਕਈ ਲੀਡਰ ਸੀ, ਸੰਤਾ singh ਉਮੈਦਪੁਰੀ ਸੀ ਜਾਂ ਨਿਸ਼ਚਿਤ ਤੌਰ ਦੇ ਉੱਤੇ ਗੁਰਪ੍ਰਤਾਪ ਵਡਾਲਾ ਹੋਣੀ, ਇਹ ਸਾਰੇ ਲੀਡਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਅਮ੍ਰਿਤਪਾਲ singh ਦੇ ਲਈ ਵੀ ਕੈਂਡੀਡੇਟ ਨਹੀਂ ਦੇਣਾ ਚਾਹੀਦਾ ਔਰ ਸਾਨੂੰ ਸਰਬਜੀਤ ਸਿੰਘ ਖਾਲਸਾ ਦੇ ਸਾਹਮਣੇ ਵੀ ਤੇ ਸੰਗਰੂਰ ਦੇ ਵਿੱਚ ਵੀ ਅਗਰ ਅਸੀਂ ਕੈਂਡੀਡੇਟ ਨਾ ਦਈਏ ਤੇ ਚੰਗੀ ਗੱਲ ਹੈ। ਲੇਕਿਨ ਉਸ ਵੇਲੇ shiromani akali dal ਨੇ, sukhbir singh badal ਜਿਸ ਦੇ ਪ੍ਰਧਾਨ ਨੇ ਜਾਂ ਉਹਨਾਂ ਦਾ ਪਾਰਲੀਮੈਂਟਰੀ ਬੋਰਡ ਹੈ, ਉਹਨਾਂ ਵੱਲੋਂ ਇਹ ਗੱਲ ਨਹੀਂ ਮੰਨੀ ਗਈ। ਇਹ ਮਨਪ੍ਰੀਤ ਇਆਲੀ ਹੁਣੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਿਹਾ ਸੀ ਕਿ ਅਸੀਂ ਜਿਹੜੇ ਪੰਥਕ ਲੀਡਰ ਨੇ, ਅਮ੍ਰਿਤਪਾਲ singh ਨੇ ਜਾਂ ਸਰਬਜੀਤ ਸਿੰਘ ਖਾਲਸਾ ਨੇ ਜਾਂ ਸੰਗਰੂਰ, ਅਸੀਂ ਕੈਂਡੀਡੇਟ ਨਾ ਦਈਏ। ਪਰ ਅਗਰ ਉਦੋਂ shiromani akali dal ਦੀ ਲੀਡਰਸ਼ਿਪ ਨੇ ਇਹ ਗੱਲ ਮੰਨੀ ਹੁੰਦੀ ਤੇ ਅੱਜ ਸਾਡੀ ਸਥਿਤੀ ਚੰਗੀ ਹੁੰਦੀ। ਅਸੀਂ punjab ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕਾਂ ਨੇ ਸਾਡਾ shiromani akali dal ਦਾ ਸਾਥ ਛੱਡਿਆ, ਉਹ ਨਾ ਛੱਡਦੇ। ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ shiromani akali dal ਸਿਰਫ ਇੱਕੋ ਹੀ ਸੀਟ ਜਿੱਤਿਆ ਸੀ, ਬਠਿੰਡਾ ਦੀ। ਔਰ ਜੇ ਅਸੀਂ ਗੱਲ ਕਰੀਏ ਤੇ 13.5% ਵੋਟਾਂ shiromani akali dal ਨੂੰ ਪਈਆਂ ਸੀ 2024 ਦੀਆਂ ਚੋਣਾਂ ਦੇ ਵਿੱਚ। ਕੁੱਲ ਵੋਟਾਂ ਜਿਹੜੀਆਂ shiromani akali dal ਨੂੰ ਪਈਆਂ 13 ਦੀਆਂ 13 ਲੋਕ ਸਭਾ ਹਲਕਿਆਂ ਦੇ ਵਿੱਚ, ਉਹ ਪਈਆਂ ਨੇ 18,14,318। ਸੋ shiromani akali dal ਨੂੰ 18,14,318 ਵੋਟਾਂ ਹੀ ਪਈਆਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ, 13.5%, ਜਿਹੜੇ ਭਾਰਤ ਦੇ ਚੋਣ ਕਮਿਸ਼ਨ ਦੇ ਅੰਕੜੇ ਨੇ। ਇਹਦਾ ਮਤਲਬ ਹੈ ਕਿ akali dal ਸਿਰਫ ਇੱਕ ਸੀਟ ਜਿੱਤਿਆ ਬਠਿੰਡੇ, ਲੇਕਿਨ ਬਾਕੀ ਦੀਆਂ 10 ਸੀਟਾਂ ਤੇ ਨਾ ਤਾਂ akali dal ਸੈਕੰਡ ਨੰਬਰ ਤੇ ਆਇਆ, ਨਾ akali dal ਤੀਜੇ ਨੰਬਰ ਤੇ ਆਇਆ। ਇਹਦਾ ਮਤਲਬ ਹੈ ਕਿ ਅਮ੍ਰਿਤਪਾਲ singh, ਸਰਬਜੀਤ ਸਿੰਘ ਖਾਲਸਾ ਜਾਂ ਸੰਗਰੂਰ ਦੇ ਵਿੱਚ ਸੀਟ ਨਾ ਛੱਡਣ ਤੋਂ ਬਾਅਦ ਜਿਹੜੇ ਪੰਥਕ ਲੋਕ, ਸਿੱਖ ਭਾਈਚਾਰੇ ਦੇ ਲੋਕ ਸੀ, ਬਹੁਤ ਵੱਡੇ ਪੱਧਰ ਤੇ ਉਹ ਨਾ ਖੁਸ਼ ਰਹੇ shiromani akali dal sukhbir singh badal ਦੀ ਅਗਵਾਈ ਦੇ ਵਿੱਚ ਜਿਹੜੇ ਫੈਸਲੇ ਲਏ ਗਏ, ਔਰ ਸੀਟ ਇੱਕੋ ਹੀ ਜਿੱਤੀ akali dal ਨੇ। ਹੁਣ ਤੁਸੀਂ ਵੇਖੋ ਕਿ 18,14,318 ਵੋਟਾਂ ਸਿਰਫ shiromani akali dal ਨੂੰ ਪਈਆਂ ਔਰ ਦੋਵੇਂ ਆਜ਼ਾਦ, ਅਮ੍ਰਿਤਪਾਲ singh ਖਾਲਸਾ ਔਰ ਅਮ੍ਰਿਤਪਾਲ singh ਔਰ ਸਰਬਜੀਤ ਸਿੰਘ ਖਾਲਸਾ, ਇਹ ਦੋਵੇਂ ਮੈਂਬਰ ਪਾਰਲੀਮੈਂਟ ਬਣ ਗਏ। ਔਰ ਹੋਰ ਥਾਵਾਂ ਤੋਂ ਵੀ ਅਸੀਂ ਜੋੜੀਏ ਤੇ ਲਗਭਗ 11% ਵੋਟਾਂ ਤਾਂ ਆਜ਼ਾਦਾਂ ਨੂੰ ਪੈ ਗਈਆਂ। ਸੋ ਇਸ ਕਰਕੇ ਹੁਣ ਇਹ ਵੇਲਾ ਹੈ ਕਿ shiromani akali dal ਜਦੋਂ ਅਮ੍ਰਿਤਪਾਲ singh ਤੇ ਹਮਲਾਵਰ ਰਿਹਾ ਬਹੁਤ ਜ਼ਿਆਦਾ, ਜਿਸ ਤਰ੍ਹਾਂ ਨਾਲ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਅਮ੍ਰਿਤਪਾਲ singh ਤੇ ਅਟੈਕ ਕੀਤੇ, ਜਿਸ ਸਮੇਂ ਉਹਨਾਂ ਦੇ ਕੈਂਡੀਡੇਟ ਨੇ ਉੱਥੇ ਅਟੈਕ ਕੀਤੇ, ਹੁਣ ਸਵਾਲ ਇਹ ਹੈ ਵੀ ਕੀ shiromani akali dal ਬਿਲਕੁਲ ਸਰਬਜੀਤ ਸਿੰਘ ਖਾਲਸਾ ਜਾਂ ਅਮ੍ਰਿਤਪਾਲ singh ਉਹਨਾਂ ਦੇ ਖਿਲਾਫ ਹੀ ਆਪਣੀ ਲਾਈਨ ਰੱਖੇਗਾ? shiromani akali dal ਤੋਂ ਭਾਵ sukhbir singh badal ਵਾਲਾ ਜਿਹੜਾ shiromani akali dal ਹੈ, ਹੁਣ ਇਸ ਮੁੱਦੇ ਤੇ ਉਹਨਾਂ ਦੀ ਲਾਈਨ ਕੀ ਹੋਏਗੀ?
ਕੀ ਉਹ ਆਉਂਦੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਅਮ੍ਰਿਤਪਾਲ singh ਦਾ ਸਮਰਥਨ ਕਰਨਗੇ ਜਾਂ ਹਜੇ ਵੀ ਜਿਹੜੀ ਉਹਨਾਂ ਦੀ ਲਾਈਨ ਹੈ ਉਹ ਵਿਰੋਧ ਦੀ ਰਹੇਗੀ ਅਮ੍ਰਿਤਪਾਲ singh ਦੇ? ਇਹ ਬੜਾ ਦਿਲਚਸਪ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ। ਇੱਕ ਗੱਲ ਬਹੁਤ ਤੈਅ ਹੈ ਕਿ ਅਮ੍ਰਿਤਪਾਲ singh ਅਗਰ 1 ਸਾਲ ਦੇ ਲਈ ਨੈਸ਼ਨਲ ਸਿਕਿਉਰਿਟੀ ਐਕਟ ਵਧਾਇਆ ਗਿਆ, ਮੈਨੂੰ ਇਹ ਲੱਗਦਾ ਹੈ ਕਿ ਅਗਲੇ 1 ਸਾਲ ਵੀ ਨੈਸ਼ਨਲ ਸਿਕਿਉਰਿਟੀ ਐਕਟ ਅਮ੍ਰਿਤਪਾਲ singh ਤੇ ਵਧਾਇਆ ਜਾ ਸਕਦਾ ਹੈ, ਕਿਉਂਕਿ ਸਰਕਾਰਾਂ ਜਦੋਂ ਵੀ ਕਿਸੇ ਵਿਅਕਤੀ ਦੀ ਰਿਹਾਈ ਨੂੰ, ਲਾਅ ਐਂਡ ਆਰਡਰ ਨੂੰ ਚੁਣੌਤੀ ਦੇ ਰੂਪ 'ਚ ਦੇਖਦੀਆਂ ਨੇ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰਾਂ ਨੂੰ ਜਦੋਂ ਲੱਗਦਾ ਹੈ ਕਿ ਪੋਲੀਟੀਕਲ ਹਾਲਾਤ ਸਾਡੇ ਅਨੁਕੂਲ ਨਹੀਂ ਰਹਿਣੇ, ਤੇ ਫਿਰ ਉਹ ਕਾਨੂੰਨ ਦੀ ਵਰਤੋਂ ਕਰਦੀਆਂ ਨੇ ਕਿ ਲਾਅ ਐਂਡ ਆਰਡਰ ਲਈ ਦਿੱਕਤ ਹੋ ਸਕਦੀ ਹੈ ਜੀ, ਇਸ ਕਰਕੇ ਜ਼ਰੂਰੀ ਹੈ ਕਿ ਡਿਟੈਂਸ਼ਨ ਵਧਾਈ ਜਾਵੇ। ਹੁਣ ਅਮ੍ਰਿਤਪਾਲ singh ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਹਦੇ ਮਾਫਕ ਨਹੀਂ ਹੈ। ਜਿਸ ਤਰ੍ਹਾਂ ਨਾਲ punjab 'ਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਅਮ੍ਰਿਤਪਾਲ singh ਔਰ ਉਹਨਾਂ ਦੇ ਸਾਥੀਆਂ ਤੇ ਕਾਰਵਾਈਆਂ ਕੀਤੀਆਂ, ਹਾਲਾਂਕਿ ਬਾਕੀ ਲੋਕਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਹਟਾ ਲਿਆ ਗਿਆ ਤਾਂ ਕਿ ਜਿਹੜਾ ਵਿਰੋਧ ਹੈ ਉਹਨੂੰ ਘਟਾਇਆ ਜਾ ਸਕੇ, ਲੇਕਿਨ ਫਿਰ ਵੀ ਅਮ੍ਰਿਤਪਾਲ singh ਜਦੋਂ ਦਾ ਮੈਂਬਰ ਪਾਰਲੀਮੈਂਟ ਬਣਿਆ, ਅਮ੍ਰਿਤਪਾਲ singh ਨੂੰ ਤੁਸੀਂ ਪੰਥਕ ਹਲਕਿਆਂ ਦੇ ਵਿੱਚ punjab ਦੀ ਸਿਆਸਤ ਦੇ ਵਿੱਚੋਂ ਮਨਫੀ ਨਹੀਂ ਕਰ ਸਕਦੇ। ਇਹ ਵੀ ਗੱਲ ਹੈ ਕਿ ਅਮ੍ਰਿਤਪਾਲ singh ਦੇ ਪਿਤਾ ਨੇ ਜਦੋਂ ਪਾਰਟੀ ਬਣਾਈ ਸੀ, ਉਹਨਾਂ ਨੇ akali dal ਵਾਰਿਸ punjab ਦੇ ਇਹ ਕਿਹਾ ਸੀ ਕਿ ਖਾਲਿਸਤਾਨ ਦੇ ਵਿਸ਼ੇ ਤੇ ਕੋਈ ਵੀ ਗੱਲ ਕਰੇਗਾ ਤੇ ਉਹ ਅਮ੍ਰਿਤਪਾਲ singh ਕਰਨਗੇ। ਇੱਕ ਤਰੀਕੇ ਨਾਲ ਖਾਲਿਸਤਾਨ ਦੀ ਜਿਹੜੀ ਮੰਗ ਸੀ ਅਮ੍ਰਿਤਪਾਲ singh ਦੀ, ਉਹਦੇ ਤੋਂ ਉਹਦੇ ਪਿਤਾ ਪਿੱਛੇ ਹਟਦੇ ਨਜ਼ਰ ਆਏ। ਇਹ ਅਸੀਂ ਸਾਰਿਆਂ ਨੇ ਵੇਖਿਆ। ਉਹ ਜ਼ਿਆਦਾ ਡੈਮੋਕ੍ਰੈਟਿਕ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕਿਸੇ ਵੀ ਅਜਿਹੇ ਸੰਵੇਦਨਸ਼ੀਲ ਮੁੱਦੇ ਨੂੰ ਲੈ ਕੇ ਅੱਗੇ ਨਾ ਵਧੀਏ, ਕਿਉਂਕਿ ਸਿਮਰਨਜੀਤ ਸਿੰਘ ਮਾਨ punjab 'ਚ ਖਾਲਿਸਤਾਨ ਦੀ ਮੰਗ ਦੇ ਨਾਲ ਅੱਗੇ ਵਧਦੇ ਨੇ ਤੇ ਉਹ ਦੋ ਵਾਰੀ ਜਿੱਤੇ ਨੇ। ਸੋ ਬਹੁਤੀ ਵਾਰੀ ਉਹਨਾਂ ਨੂੰ ਲੋਕਾਂ ਨੇ ਨੁਮਾਇੰਦਗੀ ਨਹੀਂ ਦਿੱਤੀ। ਇਹ ਸਾਰੀਆਂ ਗੱਲਾਂ ਨੇ ਜਿਹਨੂੰ ਸੋਚ ਕੇ ਸ਼ਾਇਦ ਅਮ੍ਰਿਤਪਾਲ singh ਦੇ ਪਿਤਾ ਨੇ ਇਹ ਬਿਆਨ ਦਿੱਤੇ ਹੋਣ। ਪਰ punjab ਦੀ ਸਰਕਾਰ ਔਰ ਕੇਂਦਰ ਦੀ ਸਰਕਾਰ ਔਰ ਜਿਸ ਤਰ੍ਹਾਂ ਨਾਲ ਅਮਿਤ ਸ਼ਾਹ ਉਹਨਾਂ ਨੇ ਬਿਆਨ ਦਿੱਤਾ ਪਿੱਛੇ ਜਿਹੇ ਪਾਰਲੀਮੈਂਟ ਦੇ ਵਿੱਚ ਅਮ੍ਰਿਤਪਾਲ singh ਦੇ ਬਾਰੇ, ਉਹਦੇ ਤੋਂ ਵੀ ਇਹ ਇਰਾਦੇ ਸਪਸ਼ਟ ਨੇ ਕੇਂਦਰ ਸਰਕਾਰ ਦੇ ਕਿ ਉਹ ਵੀ ਚਾਹਣਗੇ ਕਿ ਅਮ੍ਰਿਤਪਾਲ singh ਨੂੰ ਹਜੇ ਰਿਹਾਈ ਨਾ ਦਿੱਤੀ ਜਾਵੇ, ਕਿਉਂਕਿ BJP ਨੂੰ ਕਿਤੇ ਨਾ ਕਿਤੇ ਲੱਗਦਾ ਹੈ, bhagwant mann ਦੀ ਆਮ ਆਦਮੀ ਪਾਰਟੀ ਨੂੰ ਵੀ ਲੱਗਦਾ ਹੈ ਕਿ ਅਗਰ ਅਮ੍ਰਿਤਪਾਲ singh ਦੀ ਰਿਹਾਈ ਹੁੰਦੀ ਹੈ ਤੇ ਉਹ ਪੰਥਕ ਵੋਟਾਂ ਦੀ ਲਾਮਬੰਦੀ ਕਰ ਸਕਦਾ ਹੈ। ਜੇਲ੍ਹ ਦੇ ਵਿੱਚੋਂ ਚੋਣ ਲੜਿਆ ਅਮ੍ਰਿਤਪਾਲ singh, ਜਿੱਤ ਗਿਆ। ਅਗਰ ਉਹ punjab ਆਇਆ ਬਤੌਰ ਐਮਪੀ ਉਹ ਵਿਚਰਦਾ, ਕਿਤੇ ਨਾ ਕਿਤੇ ਜਨ ਸਮਰਥਨ ਵੱਧ ਸਕਦਾ ਅਮ੍ਰਿਤਪਾਲ ਨੂੰ। ਇਹ ਪੋਲੀਟੀਕਲ ਚਿੰਤਾ ਰਹਿੰਦੀ ਹੈ ਸਰਕਾਰਾਂ ਨੂੰ, ਕਿਉਂਕਿ ਭਾਵੇਂ punjab ਦੀ ਸਰਕਾਰ ਹੋਵੇ, ਭਾਵੇਂ ਦੇਸ਼ ਦੀ ਸਰਕਾਰ ਹੋਵੇ, ਉਹਨਾਂ ਦੀ ਜਿਹੜੀ ਪੋਲੀਟੀਕਲ ਆਈਡੀਓਲੋਜੀ ਹੈ, ਜਿਹੜੀ ਰਾਜਨੀਤਿਕ ਵਿਚਾਰਧਾਰਾ ਹੈ, ਉਹ ਅਮ੍ਰਿਤਪਾਲ ਦੇ ਮੁਤਾਬਕ ਨਹੀਂ ਹੈ। ਅਮ੍ਰਿਤਪਾਲ ਔਰ BJP ਔਰ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਪਰਸਪਰ ਵਿਰੋਧੀ ਹੈ।
ਕੁਝ ਮੁੱਦਿਆਂ ਤੇ, ਸਾਰੇ ਮੁੱਦਿਆਂ ਤੇ ਨਹੀਂ, ਤੋਂ ਨਸ਼ਿਆਂ ਦੇ ਖਿਲਾਫ ਤਾਂ ਸਾਰੇ ਲੜਾਈ ਲੜਦੇ ਆ, ਕੁਝ ਮੁੱਦਿਆਂ ਤੇ। ਸੋ ਅਜਿਹੇ 'ਚ ਮੈਨੂੰ ਨਹੀਂ ਲੱਗਦਾ ਕਿ ਅਮ੍ਰਿਤਪਾਲ singh ਨੂੰ 27 ਦੀਆਂ ਚੋਣਾਂ ਤੋਂ ਪਹਿਲਾਂ ਇਹ ਦੋਵੇਂ ਧਿਰਾਂ, ਕੇਂਦਰ ਦੀ BJP ਔਰ punjab ਦੀ ਆਮ ਆਦਮੀ ਪਾਰਟੀ, ਰਿਹਾ ਕਰ ਸਕਦੇ ਨੇ ਆਸਾਨੀ ਨਾਲ। ਹਾਂ, ਕੱਲ੍ਹ ਨੂੰ ਅਦਾਲਤਾਂ 'ਚੋਂ ਕੋਈ ਹੁਕਮ ਆ ਜਾਣ ਤੇ ਉਹ ਗੱਲ ਵੱਖਰੀ ਹੈ। ਸੋ ਮੇਰੀ ਇਹ ਆਪਣੀ ਓਪੀਨੀਅਨ ਹੈ। ਬਾਕੀ ਆਉਣ ਵਾਲੇ ਸਮੇਂ 'ਚ ਸਾਰੀਆਂ ਜਿਹੜੀਆਂ ਪੋਲੀਟੀਕਲ ਸਥਿਤੀਆਂ ਨੇ, ਇਹ ਹੌਲੀ ਹੌਲੀ ਸਾਨੂੰ ਸਾਫ਼ ਹੁੰਦੀਆਂ ਚਲੀਆਂ ਜਾਣਗੀਆਂ। ਅਮ੍ਰਿਤਪਾਲ singh ਦੇ ਹੱਕ 'ਚ 5 ਮੈਂਬਰੀ ਕਮੇਟੀ ਦਾ ਆਉਣਾ, ਇਹਦੇ ਨਾਲ ਕਿਤੇ ਨਾ ਕਿਤੇ 2027 ਤੋਂ ਪਹਿਲਾਂ shiromani akali dal ਦੀ ਉਹ ਲੀਡਰਸ਼ਿਪ ਜਿਹੜੇ ਪਰਸਪਰ ਵਿਰੋਧੀ ਰਹੇ ਨੇ ਅਮ੍ਰਿਤਪਾਲ singh ਦੇ, ਸ਼ਾਇਦ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ ਜਿਹੜੀ, ਉਹ ਅਮ੍ਰਿਤਪਾਲ singh ਤੇ ਆਪਣੀ ਜਿਹੜੀ ਵਿਚਾਰਧਾਰਾ ਹੈ ਉਹ ਸਪਸ਼ਟ ਕਰਦੀ ਨਜ਼ਰ ਆ ਰਹੀ ਹੈ। ਸੋ ਇਹਦੇ ਨਾਲ ਆਉਂਦੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਪੰਥਕ ਵੋਟਰ ਨੇ ਜਾਂ ਸਿੱਖ ਵੋਟਰ ਨੇ, ਉਹ ਨਿਸ਼ਚਿਤ ਤੌਰ ਦੇ ਉੱਤੇ ਅਗਰ ਕੋਈ ਵੀ ਧਿਰ ਮਨੁੱਖੀ ਅਧਿਕਾਰਾਂ ਦੇ ਘਾਣ ਦੇ ਰੂਪ ਦੇ ਵਿੱਚ ਇਸ ਮਾਮਲੇ ਨੂੰ ਨਹੀਂ ਦੇਖੇਗੀ ਤੇ ਕਿਤੇ ਨਾ ਕਿਤੇ ਉਹ ਧਿਰ ਕਮਜ਼ੋਰ ਰਹੇਗੀ ਪੋਲੀਟੀਕਲ ਤੌਰ ਤੇ, ਸਿਆਸੀ ਤੌਰ ਤੇ, ਜਿਹੜਾ ਮੇਰਾ ਅਨੁਮਾਨ ਹੈ। ਔਰ ਪੰਜ ਮੈਂਬਰੀ ਕਮੇਟੀ ਨੇ ਜਿਹੜਾ ਬਿਆਨ ਜਾਰੀ ਕੀਤਾ ਹੈ, ਜੇ ਮੈਂ ਉਹਦੇ ਕੁਝ ਇੰਪੋਰਟੈਂਟ ਸ਼ਬਦ ਪੜ੍ਹਾਂ ਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਕਹਿ ਰਹੇ ਨੇ ਕਿ ਸਿੱਖਾਂ ਪ੍ਰਤੀ ਜਿਹੜਾ ਰਵੱਈਆ ਕੇਂਦਰ ਅਤੇ punjab ਸਰਕਾਰ ਨੇ ਅਪਣਾਇਆ, ਉਹ ਗੈਰ ਵਾਜਬ ਹੈ। ਮੈਂਬਰਾਂ ਨੇ ਕਿਹਾ ਕਿ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਦੋਹਰੇ ਮਾਪਦੰਡ, ਉਹਨਾਂ ਤੇ ਕੰਮ ਕੀਤਾ ਗਿਆ ਤੇ ਹੁਣ ਕਿਸੇ ਤਰ੍ਹਾਂ ਨਾ ਵਾਜਬ NSA ਮਾਮਲੇ ਵਿੱਚ ਉਹੀ ਨੀਤੀ ਅਪਣਾਈ ਜਾ ਰਹੀ ਹੈ। ਸੋ ਉਹ ਕਹਿੰਦੇ ਕਿ ਆਪਣੇ ਹਲਕੇ ਸਮੇਤ punjab ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਰੱਖਣਾ ਉਹਨਾਂ ਦਾ ਸੰਵਿਧਾਨਿਕ ਹੱਕ ਹੈ ਤੇ ਅਧਿਕਾਰ ਹੈ ਤੇ ਤੁਰੰਤ ਉਹਨਾਂ ਤੋਂ NSA ਹਟਾਇਆ ਜਾਵੇ ਤੇ punjab ਸ਼ਿਫਟ ਕੀਤਾ ਜਾਵੇ। ਸੋ ਉਹ ਕਹਿੰਦੇ ਨੇ ਕਿ ਲੋਕਲ ਕੇਸਾਂ ਦੀ ਜਾਂਚ ਪੜਤਾਲ ਕਰਕੇ ਇਨਸਾਫ ਕੀਤਾ ਜਾਵੇ, ਪਰ ਕਿਸੇ ਗਹਿਰੀ ਸਾਜ਼ਿਸ਼ ਹੇਠ ਉਹਨਾਂ ਨੂੰ ਅਸਾਮ ਦੀ ਜੇਲ੍ਹ ਵਿੱਚ ਨਜ਼ਰਬੰਦ ਰੱਖਣ ਲਈ ਨਵੇਂ ਪੈਂਤੜਿਆਂ ਨੂੰ ਵਰਤਿਆ ਜਾ ਰਿਹਾ, ਜੋ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਸੋ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਬਿਆਨ ਨੇ, ਉਹ ਵੀ ਬੜੇ ਸਪਸ਼ਟ ਨੇ ਅਮ੍ਰਿਤਪਾਲ singh ਤੇ।
ਡੱਲਾ, ਜੇ ਗੱਲ ਪੰਜ ਮੈਂਬਰੀ ਕਮੇਟੀ ਦੀ ਕਰੀਏ ਤਾਂ ਪੰਜ ਮੈਂਬਰੀ ਕਮੇਟੀ ਬਾਰੇ ਇਹ ਖਬਰਾਂ ਨੇ ਕਿ ਹੁਣ ਪਿੰਡਾਂ ਦੇ ਵਿੱਚ ਵੀ ਕਮੇਟੀ ਮੈਂਬਰ ਜਾ ਰਹੇ ਨੇ ਅਤੇ ਪਿੰਡਾਂ ਦੇ ਵਿੱਚ ਵੀ ਭਰਤੀ ਦਾ ਜਿਹੜਾ ਇਕੱਠ ਹੈ ਉਹ ਸ਼ੁਰੂ ਹੋ ਗਿਆ, ਜੋ ਇਕੱਠ ਚੰਗੇ ਪੱਧਰ ਤੇ ਜ਼ਰੂਰ ਨਜ਼ਰ ਆ ਰਿਹਾ। ਹਲੇ ਤੱਕ ਅਸੀਂ ਹਲਕਾ ਪੱਧਰ ਦੇ ਉੱਪਰ ਵੱਡੇ ਵੱਡੇ ਇਕੱਠ ਜੋ ਹੈ ਜ਼ਰੂਰ ਦੇਖੇ ਸੀ, ਸੋ ਹੁਣ ਪਿੰਡਾਂ ਦੇ ਵਿੱਚ ਵੀ ਇਹ ਗਤੀਵਿਧੀ ਤੇਜ਼ ਹੋ ਰਹੀ ਹੈ। ਸੋ ਕੀ ਕਹਿਣਾ ਚਾਹੋਗੇ ਤੁਸੀਂ, ਹੁਣ ਪਿੰਡਾਂ ਦੇ ਵਿੱਚ ਭਰਤੀ ਲਈ ਆ ਰਹੇ ਨੇ, ਇਹ ਵੀ ਇੱਕ ਤਸਵੀਰ ਜੋ ਹੁਣ ਬਣ ਰਹੀ ਹੈ, ਇਸ ਦੇ ਉੱਪਰ ਜ਼ਰੂਰ ਆਪਣਾ ਐਨਾਲਿਸਿਸ ਸਾਂਝਾ ਕਰਨਾ। ਪਿੰਡਾਂ ਵਿੱਚ ਗੱਲ ਕਿੱਥੇ ਤੱਕ ਪਹੁੰਚੀ ਹੋਈ ਹੈ, ਤੁਹਾਡਾ ਇਸ ਦੇ ਉੱਪਰ ਕੀ ਕਹਿਣਾ ਹੈ?
ਦੇਖੋ, ਪੰਜ ਮੈਂਬਰੀ ਕਮੇਟੀ ਦੀ ਭਰਤੀ ਅਸੀਂ ਲਗਭਗ, ਮੈਂ ਰੋਜ਼ ਗੱਲ ਕਰਦਾ, 20,14,000 ਤੋਂ ਉੱਪਰ ਤਾਂ ਭਰਤੀ ਜਾ ਚੁੱਕੀ ਹੈ ਔਰ 3-4 ਲੱਖ ਦੇ ਕਰੀਬ ਭਰਤੀ ਹਜੇ ਹੋਰ ਮੰਗੀ ਜਾ ਰਹੀ ਹੈ। ਇਹ ਵਧੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਕਿ 50 ਲੱਖ ਦੇ ਆਸ-ਪਾਸ ਅਗਲੇ 2 ਮਹੀਨਿਆਂ ਦੇ ਵਿੱਚ ਇਹ ਭਰਤੀ ਜਾ ਕੇ ਮੁੱਕਣੀ ਹੈ। 50 ਲੱਖ ਤੋਂ ਵੱਧ ਵੀ ਸਕਦੀ ਹੈ। ਕਿਉਂ? ਉਹ ਇਸ ਕਰਕੇ ਹਜੇ ਤੱਕ ਵੱਡੇ ਹਲਕੇ ਪੱਧਰ ਤੇ ਮੀਟਿੰਗਾਂ ਹੋਈਆਂ, ਮਲੇਰਕੋਟਲੇ ਹੋਈ, ਫਿਰ ਅਸੀਂ ਦੇਖਿਆ ਭਰਤੀ ਪਟਿਆਲੇ ਹੋਈ, ਸਮਾਣੇ ਹੋਈ, ਖਰੜ ਹੋਈ, ਅਸੀਂ ਫਿਰ ਗੁਰਦਾਸਪੁਰ 'ਚ ਇੱਕ ਥਾਂ ਤੇ ਉੱਤੇ ਭਰਤੀ ਹੋਈ, ਜਲੰਧਰ ਹੋਈ। ਇਹ ਬਹੁਤ ਥਾਵਾਂ ਦੇ ਉੱਤੇ ਅਸੀਂ ਭਰਤੀ ਦੇ ਇਕੱਠ ਦੇਖੇ ਔਰ ਬਹੁਤ ਵੱਡੇ ਵੱਡੇ ਇਕੱਠ ਬਣੇ ਨੇ। ਹੁਣ ਭਰਤੀ ਹੈ ਜਿਹੜੀ, ਉਹ ਜਦੋਂ ਅਸੀਂ ਵੇਖਦੇ ਹਾਂ ਤੇ ਪਿੰਡਾਂ 'ਚ ਵੀ ਸ਼ੁਰੂ ਹੋ ਗਈ ਔਰ ਭਰਤੀ ਕਮੇਟੀ ਦੇ ਮੈਂਬਰ ਜਦੋਂ ਪਿੰਡਾਂ 'ਚ ਜਾਂਦੇ ਨੇ, ਜਦੋਂ ਹਲਕੇ ਦੀ ਭਰਤੀ ਹੈ ਤੇ ਉਹ ਰੈਲੀ ਵਾਲਾ ਮਾਹੌਲ ਬਣ ਜਾਂਦਾ। ਅਸੀਂ ਵੇਖਿਆ ਮੈਰਿਜ ਪੈਲੇਸ ਭਰ ਜਾਂਦੇ ਨੇ, ਵੱਡੇ ਵੱਡੀਆਂ ਥਾਵਾਂ ਤੇ। ਹੁਣ ਜਦੋਂ ਭਰਤੀ ਵਾਲੇ ਮੈਂਬਰ, ਭਰਤੀ ਕਮੇਟੀ ਦੇ ਮੈਂਬਰ ਕਿਸੇ ਪਿੰਡ 'ਚ ਜਾਂਦੇ ਨੇ, ਹੁਣ ਮੈਂ ਤਸਵੀਰਾਂ ਦੇਖ ਰਿਹਾ ਸੀ, ਸਕਰੀਨ ਦੇ ਉੱਤੇ ਵੀ ਦਿਖਾ ਦਿੰਦੇ ਆ ਥੋੜੇ ਜਿਹੇ ਸ਼ਾਰਟਸ। ਮਨਪ੍ਰੀਤ ਸ਼ਾਇਦ ਹਲਕਾ ਗਿੱਲ ਹੈ ਲੁਧਿਆਣੇ ਲਾਗੇ, ਉੱਥੇ ਗਏ ਔਰ ਤੁਸੀਂ ਵੇਖੋ, ਇੱਕ ਤਾਂ ਪਿੰਡਾਂ ਦਾ ਪਿੰਡ ਇਕੱਠਾ ਹੋ ਗਿਆ, ਪੂਰੀ ਪਿੰਡ 'ਚ ਲਗਭਗ ਵੱਡੀ ਗਿਣਤੀ ਲੋਕ ਆ ਗਏ। ਔਰ ਮਨਪ੍ਰੀਤ ਇਆਲੀ ਤੇ ਮਨਪ੍ਰੀਤ ਇਆਲੀ ਜਦੋਂ ਗਏ ਭਰਤੀ ਲਈ ਤੇ ਗੁਲਾਬ ਦੇ ਫੁੱਲਾਂ ਦੀ ਵਰਖਾ ਕੀਤੀ ਉੱਥੇ ਸੰਗਤ ਨੇ। ਸੋ ਅਸਲ 'ਚ ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਭਰਤੀ ਕਮੇਟੀ ਬਣਾਈ ਗਈ, ਉਹਦੇ ਮੈਂਬਰਾਂ ਦੇ ਉੱਤੇ ਲੋਕ ਭਰੋਸਾ ਕਰਦੇ ਨੇ। ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੁਣ ਰਹਿ ਗਈ, ਲੋਕ ਇਸ ਪੰਜ ਮੈਂਬਰੀ ਕਮੇਟੀ ਨੂੰ ਵੀ ਬਹੁਤ ਆਸਥਾ ਦੇ ਨਾਲ ਦੇਖ ਰਹੇ ਨੇ। ਸੋ ਹੁਣ ਇਹ ਪੰਜੇ ਮੈਂਬਰ ਨੇ ਜਿਹੜੇ, ਇਹਨਾਂ ਦੇ ਉੱਤੇ ਬਹੁਤ ਵੱਡਾ ਦਾਰੋਮਦਾਰ ਹੈ। ਜਿਹੜੇ ਭਰਤੀ ਕਮੇਟੀ ਦੇ ਮੈਂਬਰ ਨੇ, ਇਹਨਾਂ ਦੇ ਉੱਪਰ ਬਹੁਤ ਵੱਡਾ ਦਾਰੋਮਦਾਰ ਹੈ ਕਿ ਇਹ ਜਿਸ ਤਰ੍ਹਾਂ ਦਾਅਵੇ ਵੀ ਕਰ ਰਹੇ ਨੇ ਕਿ ਸਾਨੂੰ ਅਹੁਦਿਆਂ ਦਾ ਲਾਲਚ ਨਹੀਂ, ਮੈਨੂੰ ਲੱਗਦਾ ਇਹਨਾਂ ਨੂੰ ਵੀ ਅਹੁਦਿਆਂ ਤੋਂ ਪਾਰ ਜਾ ਕੇ ਭਰਤੀ ਨੂੰ ਮੁਕੰਮਲ ਕਰਨਾ ਚਾਹੀਦਾ। ਔਰ ਹਜੇ ਤੱਕ ਕਿਸੇ ਵੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਨੇ ਕਿਸੇ ਅਹੁਦੇ ਦੇ ਪ੍ਰਤੀ ਆਪਣਾ ਮੋਹ ਜਾਂ ਲਾਲਚ ਵੀ ਨਹੀਂ ਦਿਖਾਇਆ, ਕਿਉਂਕਿ ਕੋਸ਼ਿਸ਼ਾਂ ਇਹ ਵੀ ਹੋਈਆਂ ਨੇ, ਮੇਰੇ ਕੋਲੇ ਸਪਸ਼ਟ ਜਾਣਕਾਰੀਆਂ ਨੇ ਕਿ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚ ਆਪਸ ਦੇ ਵਿੱਚ ਫ੍ਰਿਕਸ਼ਨ ਕਿਵੇਂ ਜਗ ਜ਼ਾਹਰ ਹੋਵੇ ਜਾਂ ਕਮੇਟੀ ਕਿਵੇਂ ਟੁੱਟੇ। ਇਸ ਤਰ੍ਹਾਂ ਦੇ ਮਨਸੇ, ਇਸ ਤਰ੍ਹਾਂ ਦੇ ਬਿਆਨ ਲਗਾਤਾਰ ਦਿੱਤੇ ਜਾਂਦੇ ਰਹੇ ਨੇ ਸਮੇਂ-ਸਮੇਂ ਤੇ। ਔਰ ਇਹ ਪੋਲੀਟੀਕਲ ਲੋਕ ਨੇ ਜਿਹੜੇ, ਉਹ ਇਸ ਤਰ੍ਹਾਂ ਦੀਆਂ ਰਣਨੀਤੀਆਂ ਵੀ ਬਣਾਉਂਦੇ ਨੇ ਕਿ ਹੁਣ ਭਰਤੀ ਕਮੇਟੀ ਕਿਸੇ ਤਰੀਕੇ ਹਿੱਲੇ, ਕਿਉਂਕਿ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਭਰਤੀ ਕਮੇਟੀ ਇੱਕ ਤਾਕਤ ਬਣ ਰਹੀ ਹੈ ਔਰ ਸਿੱਖ ਭਾਈਚਾਰੇ ਦੇ ਲੋਕਾਂ ਦੇ ਵਿੱਚ ਇੱਕ ਹਰਮਨ ਪਿਆਰਤਾ ਆ ਰਹੀ ਹੈ ਔਰ ਲੋਕ ਭਰਤੀ ਦੇ ਲਈ ਆ ਰਹੇ ਨੇ। ਜਿਵੇਂ ਮੈਂ ਪਿੰਡਾਂ ਦਾ ਜ਼ਿਕਰ ਕੀਤਾ, ਲਗਭਗ ਹਰ ਪਿੰਡ ਦੇ ਵਿੱਚ ਇਹੀ ਸਥਿਤੀ ਹੈ। ਭਰਤੀ ਕਰਨ ਵਾਲੇ ਲੋਕ ਜਦੋਂ ਭਰਤੀ ਦੀਆਂ ਪਰਚੀਆਂ ਲੈ ਕੇ ਜਾਂਦੇ ਨੇ ਜਾਂ ਭਰਤੀ ਕਮੇਟੀ ਦਾ ਕੋਈ ਮੈਂਬਰ ਪਿੰਡਾਂ ਦੇ ਵਿੱਚ ਪਹੁੰਚਦਾ ਹੈ ਤੇ ਪਿੰਡਾਂ ਦੇ ਪਿੰਡ ਇਕੱਠੇ ਹੋਣ ਲੱਗੇ। ਇਹ ਇੱਕ ਨਵੀਂ ਤਰ੍ਹਾਂ ਦੀ ਤਸਵੀਰ ਹੈ। ਸੋ ਕੁਝ ਤਸਵੀਰਾਂ ਨੇ, ਸੋ ਇਹਨਾਂ ਦੇ ਨਾਲ ਪੂਰੀ ਸਥਿਤੀ ਬਿਆਨ ਹੁੰਦੀ ਹੈ। ਇਹਨਾਂ ਤਸਵੀਰਾਂ ਦਾ ਸਾਂਝੇ ਕਰਨ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਇਹ ਗੱਲਾਂ ਨੂੰ ਨਿੰਦ ਰਹੇ ਨੇ ਕਿ ਨਹੀਂ, ਭਰਤੀ ਨਹੀਂ ਹੋ ਰਹੀ ਓਡੀ, ਮੈਨੂੰ ਲੱਗਦਾ ਉਹਨਾਂ ਨੂੰ ਵੀ ਇਹ ਤਸਵੀਰਾਂ ਦੇ ਵਿੱਚੋਂ ਜਵਾਬ ਮਿਲ ਸਕਦਾ ਹੈ ਕਿ ਜਦੋਂ ਇੱਕ ਇੱਕ ਪਿੰਡ 'ਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਣ ਤੇ ਹਕੀਕਤ punjab ਦੇ 11, 12, 12,000 ਤੋਂ 12,700 ਤੋਂ ਜ਼ਿਆਦਾ ਪਿੰਡ ਨੇ, ਸੋ ਹਕੀਕਤ ਬਣਨ ਵਾਲੀ ਕੀ ਹੈ, ਇਹਦੇ ਤੋਂ ਅੰਦਾਜ਼ਾ ਲੱਗ ਸਕਦਾ ਹੈ। ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਬਉੱਚਤਾ ਹੈ, ਉਹਨੂੰ ਪੂਰੀ ਸਿੱਖ ਕੌਮ ਪ੍ਰਵਾਨ ਕਰਦੀ ਹੈ, ਕੁੱਲ ਦੁਨੀਆ ਪ੍ਰਵਾਨ ਕਰਦੀ ਹੈ ਔਰ ਇਸੇ ਕਰਕੇ ਭਰਤੀ ਦੇ ਪ੍ਰਤੀ ਆਸਥਾ ਲੋਕਾਂ ਦੀ ਦਿਨੋਂ ਦਿਨ ਵੱਧਦੀ ਸਾਨੂੰ ਨਜ਼ਰ ਆ ਰਹੀ ਹੈ। ਆਸਥਾ ਹੈ, ਸਾਨੂੰ ਹਰ ਨਵੇਂ ਦਿਨ ਨਵੀਂ ਨਵੀਂ ਜਿਹੜੀ ਇਨਫੋਰਮੇਸ਼ਨ ਹੈ ਭਰਤੀ ਦੇ ਬਾਰੇ ਉਹ ਆਉਂਦੀ ਹੈ, ਜਿਹਦੇ ਤੋਂ ਸਾਡਾ ਇਹ ਭਰੋਸਾ ਹੋਰ ਲਗਾਤਾਰ ਵੱਧ ਰਿਹਾ ਹੈ ਕਿ ਇਹ ਭਰਤੀ ਹੈ ਜਿਹੜੀ ਇਹ 50 ਲੱਖ ਦੇ ਪਾਰ ਜਾਏਗੀ। ਇਹ ਮੇਰੇ ਅਨੁਮਾਨ ਨੇ ਜਿਹੜੇ ਇਹ ਆਏ ਦਿਨ ਇਹ ਮਜ਼ਬੂਤ ਹੋ ਰਹੇ ਨੇ।
ਡੱਲਾ ਜੀ, ਗੱਲ ਲੁਧਿਆਣਾ ਜ਼ਿਮਨੀ ਚੋਣ ਦੀ ਕਰ ਲਈਏ ਤਾਂ akali dal ਨੇ ਤਾਂ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਸੀ, ਸਾਰੇ ਜਾਣਦੇ ਆ, ਪਰ ਜੇਕਰ ਅਸੀਂ BJP ਦੀ ਗੱਲ ਕਰੀਏ ਤਾਂ BJP ਨੇ ਹਾਲੇ ਤੱਕ ਆਪਣਾ ਉਮੀਦਵਾਰ ਦਾ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਐਲਾਨ ਨਹੀਂ ਕੀਤਾ। ਸਿਆਸਤ ਉੱਥੇ ਪੂਰੀ ਤਰ੍ਹਾਂ ਦੇ ਨਾਲ ਭਖੀ ਹੋਈ ਹੈ। ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਉਹ ਪੂਰਾ ਆਪਣਾ ਜੋ ਹੈ ਜ਼ੋਰ ਜ਼ਰੂਰ ਲਗਾ ਰਹੇ ਨੇ। ਹਾਲਾਂਕਿ BJP ਦੇ ਉੱਪਰ ਸਭ ਦੀਆਂ ਨਜ਼ਰਾਂ ਬਣੀਆਂ ਕਿ ਆਖਿਰ ਕੌਣ ਉਹਨਾਂ ਦਾ ਉਮੀਦਵਾਰ ਹੋਏਗਾ। ਤੁਸੀਂ shiromani akali dal ਦੇ ਪੱਖੋਂ ਅਗਰ ਆਪਾਂ ਇਹ ਤਸਵੀਰ ਦੇਖੀਏ, ਜ਼ਿਮਨੀ ਚੋਣ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿਵੇਂ ਦੇਖਦੇ ਹੋ, shiromani akali dal ਦੇ ਪੱਖੋਂ ਇਸ ਜ਼ਿਮਨੀ ਚੋਣ ਨੂੰ ਕਿਸ ਢੰਗ ਦੇ ਨਾਲ ਵੇਖਿਆ ਜਾ ਸਕਦਾ ਹੈ? ਜ਼ਰੂਰ ਇਸ ਦੇ ਉੱਪਰ ਵੀ ਗੱਲ ਸਾਂਝੀ ਕਰਨਾ।
ਦੇਖੋ, ਜਿਹੜੀ ਲੁਧਿਆਣਾ ਦੀ ਜ਼ਿਮਨੀ ਚੋਣ ਹੈ ਵੈਸਟ ਦੀ, ਪਰਉਪਕਾਰ ਸਿੰਘ ਘੁੰਮਣ ਜਿਹੜੇ ਵਕੀਲ ਨੇ, ਪੰਜ ਵਾਰ ਉਹ ਪ੍ਰਧਾਨ ਰਹੇ ਨੇ ਲੁਧਿਆਣਾ ਦੇ ਵਿੱਚ ਬਾਰ ਦੇ, ਔਰ ਉਹਨਾਂ ਦੀ ਹਰਮਨ ਪਿਆਰਤਾ ਆਪਣੇ ਪੇਸ਼ੇ ਦੇ ਵਿੱਚ ਵੀ ਹੈ ਔਰ ਸਮਾਜਿਕ ਤੌਰ ਤੇ ਵੀ ਹੈ। ਪਰ ਸਵਾਲ ਇੱਥੇ ਇਹ ਹੈ ਕਿ shiromani akali dal ਦਾ ਜਦੋਂ ਉਮੀਦਵਾਰ ਆਇਆ sukhbir singh badal ਉਹਨਾਂ ਦੇ ਧੜੇ ਦਾ, ਲੋਕਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਇਸ ਰੂਪ 'ਚ ਦੇਖੀ ਜਾਣੀ ਹੈ ਵੀ ਕੀ ਲੋਕ shiromani akali dal ਦੇ sukhbir singh badal ਵਾਲਾ ਜਿਹੜੀ ਪਾਰਟੀ ਹੈ, ਕੀ ਲੋਕ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਜਿਸ ਤਰ੍ਹਾਂ ਨਾਲ sukhbir singh badal ਉਹਨਾਂ ਦੀ shiromani akali dal ਵੱਲੋਂ 2 ਦਸੰਬਰ ਦੇ ਹੁਕਮਨਾਮੇ ਨੂੰ ਪ੍ਰਵਾਨ ਕੀਤਾ ਗਿਆ, ਜਿਸ ਤਰ੍ਹਾਂ ਨਾਲ ਪ੍ਰਵਾਨ ਕੀਤਾ ਗਿਆ, ਕੀ ਲੋਕ ਉਹਦੇ ਨਾਲ ਸੰਤੁਸ਼ਟ ਹੈ? ਕੀ ਲੋਕਾਂ ਨੂੰ ਲੱਗੇਗਾ ਕਿ shiromani akali dal ਨੇ ਇਨ ਬਿਨ 2 ਦਸੰਬਰ ਦਾ ਹੁਕਮਨਾਮਾ ਮੰਨਿਆ? ਸੋ ਮੈਨੂੰ ਲੱਗਦਾ ਹੈ ਸਿੱਖ ਭਾਈਚਾਰੇ ਦੇ ਲੋਕ ਇਸ ਗੱਲ ਨੂੰ ਆਧਾਰ ਬਣਾ ਕੇ shiromani akali dal ਲਈ ਵੋਟ ਪਾਉਣ ਜਾਂ ਨਾ ਪਾਉਣ ਦਾ ਫੈਸਲਾ ਕਰਨਗੇ। ਇਹ ਗੱਲ ਬੜੀ ਸਧਾਰਨ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਭਰਤੀ punjab ਦੇ ਵਿੱਚ ਚੱਲ ਰਹੀ ਹੈ। shiromani akali dal sukhbir singh badal ਵੱਲੋਂ, ਉਹਨਾਂ ਦੇ ਡੈਲੀਗੇਟਸ ਵੱਲੋਂ ਇਹ ਭਰਤੀ ਪਹਿਲਾਂ ਹੀ ਮੁਕੰਮਲ ਕਰ ਲਈ ਸੀ, ਤਾਂ ਹੀ sukhbir badal ਪ੍ਰਧਾਨ ਬਣਿਆ। ਪਰ shiromani akali dal ਦੇ 5 ਮੈਂਬਰੀ ਕਮੇਟੀ ਵੱਲੋਂ ਭਰਤੀ shiromani akali dal ਦੇ ਨਾਂ ਤੇ ਕੀਤੀ ਜਾ ਰਹੀ ਹੈ ਹਜੇ ਵੀ। ਉਸ ਭਰਤੀ ਦਾ ਜਦੋਂ ਖਾਤਮਾ ਹੋਏਗਾ, ਮੁਕੰਮਲ ਹੋਏਗੀ ਭਰਤੀ, ਸੰਪੂਰਨ ਹੋਏਗੀ, ਤੇ ਉਦੋਂ ਤਾਂ ਜਿਹੜੇ ਦਿਲਚਸਪ ਅੰਕੜੇ ਆਉਣਗੇ ਆਉਣਗੇ। ਪਰ ਇਹ ਜਿਹੜੀ ਪੱਛਮੀ ਲੁਧਿਆਣੇ ਦੀ ਚੋਣ ਹੈ, ਇਹਨੂੰ ਮੈਂ ਦੋ ਤਰੀਕੇ ਨਾਲ ਦੇਖਦਾ। ਉਹ ਲੋਕ ਜਿਹੜੇ 5 ਮੈਂਬਰੀ ਭਰਤੀ ਕਮੇਟੀ 'ਚ ਆਸਥਾ ਰੱਖਦੇ ਨੇ shiromani akali dal ਦੇ, ਔਰ ਉਹ ਲੋਕ ਜਿਹੜੇ sukhbir singh badal ਹੋਣਾਂ ਦੀ ਵੱਲੋਂ ਕੀਤੀ ਗਈ ਭਰਤੀ ਦਾ ਹਿੱਸਾ ਨੇ, ਉਹਨਾਂ ਦਾ ਵਿਹਾਰ ਕਿਸ ਤਰ੍ਹਾਂ ਦਾ ਰਹਿੰਦਾ ਹੈ। ਸੋ ਇੱਕ ਤਾਂ ਇਹ ਪਹਿਲੂ ਰਹੇਗਾ ਜਿਹਦੇ ਨਾਲ ਇਹ ਤੈਅ ਹੋਏਗਾ ਕਿ ਪਰਉਪਕਾਰ ਸਿੰਘ ਘੁੰਮਣ ਦੀ ਸਥਿਤੀ ਕੀ ਬਣਦੀ ਹੈ, ਕੀ ਉਹ ਜਿੱਤਦੇ ਨੇ, ਕੀ ਉਹ ਹਾਰਦੇ ਨੇ, ਕੀ ਜ਼ਮਾਨਤ ਬਚਦੀ ਹੈ ਜਾਂ ਨਹੀਂ ਬਚਦੀ, ਇਹ ਉਹਦੇ ਤੇ ਤੈਅ ਕਰੇਗਾ। ਹੁਣ ਦੂਸਰਾ ਫੈਕਟਰ, ਜਦੋਂ ਅਸੀਂ 22 ਚ ਦੇਖਿਆ shiromani akali dal ਬਹੁਤ ਬੁਰੀ ਤਰ੍ਹਾਂ ਹਾਰਿਆ, 24 ਚ ਪਾਰਲੀਮੈਂਟ ਦੀਆਂ ਚੋਣਾਂ ਬੜੀ ਬੁਰੀ ਤਰ੍ਹਾਂ ਹਾਰਿਆ। ਪਾਰਲੀਮੈਂਟ ਦੇ ਵਿੱਚ ਲੁਧਿਆਣਾ ਦੇ ਵਿੱਚ shiromani akali dal ਨੂੰ ਪੂਰੀ ਲੋਕ ਸਭਾ ਦੀ ਕਨਸਟੀਟੂਐਂਸੀ ਚੋਂ 8.5% ਵੋਟਾਂ ਮਿਲੀਆਂ, ਜਦੋਂ ਕਿ ਕਾਂਗਰਸ ਪਾਰਟੀ 30% ਵੋਟਾਂ ਲੈ ਕੇ ਗਈ, ਭਾਰਤੀ ਜਨਤਾ ਪਾਰਟੀ 28% ਵੋਟਾਂ ਲੈ ਕੇ ਗਈ, ਆਮ ਆਦਮੀ ਪਾਰਟੀ 22, 22.5, 23% ਵੋਟਾਂ ਲੈ ਕੇ ਗਈ। ਅਜਿਹੇ ਹਾਲਾਤ 'ਚ shiromani akali dal 8.5% ਵੋਟਾਂ ਲੈ ਕੇ ਗਿਆ। ਸੋ ਲੁਧਿਆਣਾ ਪੱਛਮੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ 15,000 ਤੋਂ ਜ਼ਿਆਦਾ ਦੀ ਲੀਡ ਸੀ, ਜਦੋਂ 24 ਚ ਰਵਨੀਤ ਸਿੰਘ ਬਿੱਟੂ ਖੜੇ ਨੇ। ਹੁਣ ਇਸ ਤਰੀਕੇ ਦੀਆਂ ਵੀ ਚਰਚਾਵਾਂ ਨੇ, ਹਾਲਾਂਕਿ ਇਹਨਾਂ ਦਾ ਕੋਈ ਆਧਾਰ ਨਹੀਂ। ਰਵਨੀਤ ਸਿੰਘ ਬਿੱਟੂ ਦੇ ਕਿਸੇ ਕਰੀਬੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਇਹ ਵੀ ਸੰਭਾਵਨਾ ਹੈ ਕਿ ਰਵਨੀਤ ਸਿੰਘ ਬਿੱਟੂ ਦੇ ਪਰਿਵਾਰ ਚੋਂ ਵੀ ਕਿਸੇ ਨੂੰ ਟਿਕਟ ਦਿੱਤੀ ਜਾਵੇ। ਸੋ ਰਵਨੀਤ ਸਿੰਘ ਬਿੱਟੂ ਦੀ ਟਿਕਟ ਕਿਹਨੂੰ ਆਉਂਦੀ ਹੈ, ਇਹਨੇ ਵੀ ਇਸ ਸੀਟ ਤੇ ਬਹੁਤ ਵੱਡਾ ਫਰਕ ਪਾਣਾ ਹੈ। ਪਰ shiromani akali dal ਸਿਰਫ ਇਸ ਗੱਲ ਦੇ ਉੱਤੇ ਹੀ ਇਹਨਾਂ ਲੋਕ ਸਭਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ shiromani akali dal ਪਰਖਿਆ ਜਾਏਗਾ ਕਿ ਲੋਕ ਕੀ ਫਤਵਾ ਦਿੰਦੇ ਨੇ shiromani akali dal ਬਾਰੇ, ਕੀ ਉਹਨਾਂ ਨੂੰ ਲੱਗਦਾ ਹੈ ਕਿ 2 ਦਸੰਬਰ ਦਾ ਹੁਕਮਨਾਮਾ ਇਨ ਬਿਨ ਮੰਨਿਆ। ਅਗਰ ਮੰਨਿਆ ਤੇ ਵੱਡੀ ਗਿਣਤੀ 'ਚ ਸਿੱਖ ਵੋਟ ਪੈ ਸਕਦੀ ਹੈ shiromani akali dal ਨੂੰ। ਅਗਰ ਲੋਕਾਂ ਦੇ ਮਨ 'ਚ ਹੋਏਗਾ ਕਿ ਨਹੀਂ, ਤੇ ਫਿਰ ਉਹ ਇਹ ਵੀ ਹੋ ਸਕਦਾ ਕਿ ਉਹ ਵੋਟ ਨਾ ਪਾਉਣ। ਸੋ ਹਜੇ ਤੱਕ ਚੋਣ ਜ਼ਾਬਤਾ ਨਹੀਂ ਲੱਗਿਆ। ਸੋ ਜਦੋਂ ਤੱਕ ਚੋਣ ਜ਼ਾਬਤਾ ਨਹੀਂ ਲੱਗਦਾ, ਤਦ ਤੱਕ ਅਨੁਮਾਨ ਬੜੀ ਆਸਾਨੀ ਨਾਲ ਦਿੱਤੇ ਜਾ ਸਕਦੇ ਨੇ, ਸਰਵੇਖਣ ਵੀ ਕੀਤੇ ਜਾ ਸਕਦੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਸਥਿਤੀ ਲੁਧਿਆਣਾ ਪੱਛਮੀ ਦੀ ਮੈਨੂੰ ਲੱਗਦਾ ਸਾਫ਼ ਹੋਏਗੀ। ਪਰ ਜਿੱਥੋਂ ਤੱਕ ਗੱਲ shiromani akali dal ਦੀ ਹੈ, shiromani akali dal ਉਸ ਸਥਿਤੀ 'ਚ ਹੈ ਕਿ ਅਗਰ shiromani akali dal ਇੱਥੇ ਚੰਗੀ ਪਰਫਾਰਮੈਂਸ ਨਹੀਂ ਕਰਦਾ, ਘੱਟੋ ਘੱਟ ਅਗਰ shiromani akali dal ਆਪਣੀ ਜ਼ਮਾਨਤ ਨਹੀਂ ਬਚਾਉਂਦਾ, ਤੇ 27 ਤੋਂ ਪਹਿਲਾਂ shiromani akali dal ਦੇ sukhbir singh badal ਦੇ ਲਈ ਪੋਲੀਟੀਕਲ ਦਿੱਕਤਾਂ ਹੋਰ ਵਧਦੀਆਂ ਨਜ਼ਰ ਆ ਸਕਦੀਆਂ ਨੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਜੋ ਹੈ ਵਿਸਥਾਰ ਦੇ ਵਿੱਚ ਜਾਣਕਾਰੀ ਤਾਂ ਸਾਂਝੀ ਕੀਤੀ ਹੀ ਹੈ, ਨਾਲ ਦੀ ਨਾਲ punjab ਦੇ ਵਿੱਚ ਜਿਹੜੇ ਹੁਣ ਮੌਜੂਦਾ ਸਿਆਸੀ ਸਮੀਕਰਨ ਬਣੇ ਹੋਏ ਨੇ, ਇਹਨਾਂ ਦੇ ਉੱਪਰ ਵੀ ਤੁਸੀਂ ਆਪਣਾ ਖਾਸ ਐਨਾਲਿਸਿਸ ਜਿਹੜਾ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।